ਸਿਉ ਕੀਜੈ, ਜਿਸ ਕੀ ਵਸਤ ਸੋਈ ਲੈ ਜਾਏਗਾ। ਰਸ ਪੀਜੈ। ਗੁਰਮੁਖ ਹੋਵੇ ਸੋ ਭਾਣਾ ਮੰਨੇ, ਗੁਰਮੁਖ ਹੋਵੇ ਸੋ ਭਾਣਾ ਮੰਨੇ, ਸਹਿਜੇ ਹਰ ਰਸ ਪੀਜੈ, ਸਹਿਜੇ ਹਰ ਰਸ ਪੀਜੈ। ਰੋਸ ਕਿਸੈ ਸਿਉ ਕੀਜੈ, ਰੋਸ ਕਿਸੈ ਸਿਉ ਕੀਜੈ, ਜਿਸ ਕੀ ਵਸਤ ਸੋਈ ਲੈ ਜਾਏਗਾ, ਜਿਸ ਕੀ ਵਸਤ ਸੋਈ ਲੈ ਜਾਏਗਾ। ਸ੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ, ਕਰੁਣਾਉ ਨਿਧਿ ਆਵੈ ਧਾਇ, ਸਭ ਥਾਈ ਹੋਈ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹਾਂ ਨੇ ਦਿਓ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ, ਦਰਸ਼ਨ ਦੀਦਾਰ ਕਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਬੋਲੋ ਜੀ।
ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਨੌਵਾਂ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਔਰ ਭੈ ਨਹੀਂ, ਜਾ ਕੇ ਕੰਚਨ ਮਾਟੀ ਮਾਨ। ਜੋ ਨਰ ਦੁਖ ਮੈਂ
ਗੁਰਬਾਣੀ ਦਾ ਫਰਮਾਨ ਹੈ, ਮਰਨ ਲਿਖਾਏ ਮੰਡਲ ਮੈਂ ਆਏ। ਅੱਜ ਆਪਾਂ ਬਹੁਤ ਮਹਾਨ ਸ਼ਖਸੀਅਤ ਸਰਦਾਰ ਆਸਾ ਸਿੰਘ ਜੀ, ਜਿਨ੍ਹਾਂ ਦੇ ਪ੍ਰਤੀ ਗੁਰਬਾਣੀ ਅਤੇ ਕਥਾ ਕਰਦਿਆਂ ਗਿਆਨੀ ਜੀ ਨੇ ਵੀ ਇਹ ਗੱਲ ਉਚੇਚੇ ਤੌਰ ਤੇ ਦੱਸੀ ਤੇ ਮੇਰੇ ਵੀਰ ਬਲਵਿੰਦਰ ਸਿੰਘ ਨੇ ਵੀ ਇਹ ਗੱਲ, ਉਹੀ ਗੱਲ ਦੁਹਰਾ ਕੇ ਕਿਹਾ ਕਿ ਸਰਦਾਰ ਆਸਾ ਸਿੰਘ ਜਿਨ੍ਹਾਂ ਨੇ ਜਿੱਥੇ ਆਪਣੇ ਪਰਿਵਾਰ ਦੀ ਜ਼ਿੰਮੇਵਾਰੀ ਨਿਭਾਈ, ਬਤੌਰ ਇੱਕ ਬਾਪ ਆਪਣੇ ਪਰਿਵਾਰ ਨੂੰ ਪਾਲਿਆ, ਉੱਥੇ ਉਹਨਾਂ ਨੇ ਪਰਿਵਾਰ ਦੇ ਵਾਸਤੇ ਤੇ ਆਪਣੀ ਅੱਗੇ ਦਾ ਸੁਧਾਰ ਵਾਸਤੇ ਦੱਸਦੇ ਪਏ ਸੀ ਪ੍ਰਧਾਨ ਸਾਹਿਬ ਕਿ ਉਹਨਾਂ ਨੇ ਹਰ ਰੋਜ਼ 3 ਵਜੇ ਉੱਠ ਕੇ ਇਸ਼ਨਾਨ ਕਰਨਾ, ਉਸ ਤੋਂ ਬਾਅਦ ਆਪਣਾ ਜੋ ਨਿਤਨੇਮ ਜਿਹੜਾ ਆਪਾਂ ਨੂੰ ਹੁਕਮ ਹੈ ਗੁਰੂ ਸਾਹਿਬ ਵੱਲੋਂ, ਨਿਤਨੇਮ ਕਰਨ ਤੋਂ ਬਾਅਦ ਆਪਣੇ ਜੋ ਦੁਨੀਆਦਾਰੀ ਦੇ ਜੋ ਧੰਦੇ ਨੇ ਉਹਨਾਂ ਦੇ ਵਿੱਚ ਉਹਨਾਂ ਨੇ ਵਿਚਰਨਾ।
ਸਰਦਾਰ ਜਸਵੰਤ ਸਿੰਘ, ਇਹਨਾਂ ਦੇ ਸਤਿਕਾਰਯੋਗ ਪਿਤਾ ਜੀ ਸਰਦਾਰ ਆਸਾ ਸਿੰਘ ਜੀ, ਜਿਨ੍ਹਾਂ ਦੀ ਅੰਤਮ ਅਰਦਾਸ ਵਿੱਚ ਸਮੁੱਚੀ ਸਾਧ ਸੰਗਤ ਇਕੱਤਰ ਹੋਈ ਹੈ। ਸਭ ਤੋਂ ਪਹਿਲਾਂ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦਾ ਫਰਮਾਨ ਹੈ, ਰਾਣਾ ਰਾਉ ਨ ਕੋ ਰਹੈ, ਰੰਗ ਨ ਤੁੰਗ ਫਕੀਰ, ਵਾਰੀ ਆਪੋ ਆਪਣੀ, ਕੋਈ ਨਾ ਬੰਧੇ ਧੀਰ। ਦੇ ਮਹਾਵਾਕਾਂ ਅਨੁਸਾਰ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਆਸਾ ਸਿੰਘ ਜੀ ਸਾਨੂੰ ਸਾਰਿਆਂ ਨੂੰ ਸਦੀਵੀ ਵਿਛੋੜਾ ਦੇ ਕੇ ਚਲੇ ਗਏ। ਜਦੋਂ ਇੱਕ ਇਨਸਾਨ ਜਾਂਦਾ ਹੈ, ਚਾਹੇ ਉਹ ਬਾਪ ਦੇ ਰੂਪ ਦੇ ਵਿੱਚ ਹੈ, ਅੱਜ ਸਰਦਾਰ ਕੁਲਵੰਤ ਸਿੰਘ ਤੇ ਜਸਵੰਤ ਸਿੰਘ ਦੇ ਉਹ ਦੁਨੀਆ ਦੀ ਤਾਕਤ, ਉਹ ਅਸ਼ੀਰਵਾਦ ਮੋਢਿਆਂ ਦੇ ਉੱਤੋਂ ਖੁੱਸ ਗਿਆ, ਜਿਹਦੇ ਬੈਠਿਆਂ ਤੋਂ ਬੰਦਾ ਕਦੇ ਵੀ ਹਾਰ ਨਹੀਂ ਸਕਦਾ। ਭਾਵੇਂ ਦੁਨੀਆ, ਸਾਡਾ ਸਮਾਜ ਇੱਕ ਪਾਸੇ ਹੋਵੇ, ਪਰ ਜਿਹਦੇ ਪਿੱਛੇ ਉਸਦੇ ਬਾਪ ਦਾ ਹੱਥ ਹੋਵੇ, ਉਹ ਸਭ ਤੋਂ ਤਾਕਤਵਰ ਗਿਣਿਆ ਜਾਂਦਾ ਹੈ। ਸਾਨੂੰ ਬਹੁਤ ਵੱਡਾ ਘਾਟਾ ਪਿਆ, ਕਿਉਂਕਿ ਇਹ ਪਰਿਵਾਰ ਦੀ ਜੇ ਗੱਲ ਕਰੀਏ।